ਦਵਿੰਦਰ ਸਿੰਘ ਦੇ ਬੋਲਿਆਂ ਤੇ ਇਕੱਲੇ ਨਾਲ ਨਹੀਂ, ਨਾ ਬਾਬਾ ਸੁਖਦੀਪ ਸਿੰਘ ਦੇ ਬੋਲਿਆਂ ਤੇ ਇਕੱਲੇ ਦੀ ਗੱਲ ਬਣਨੀ, ਨਾ ਰੰਗਰੇਟੇ ਦੇ ਇਕੱਲੇ ਦੀ ਗੱਲ ਬਣਨੀ, ਜਦ ਤੱਕ ਕੌਮ ਇੱਕ ਨਹੀਂ ਹੁੰਦੀ। ਜਿਵੇਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਹਾ ਸੀ, "ਰੰਗਰੇਟੇ ਗੁਰ ਕੇ ਬੇਟੇ", ਜੇ ਅਸਲੀ ਪੁੱਤ ਨਾ ਬਣੇ, ਜੇ ਅਸੀਂ ਉਹਨਾਂ ਦੇ ਦਿੱਤੇ ਸੱਥੇ ਹੋਏ ਸਰਦੇ ਨਾ ਚੱਲੇ, ਤਾਂ ਇਹ ਗੱਲ ਅੱਗੇ ਨਹੀਂ ਤੁਰਨੀ। ਸੋ ਇੰਨੀਆਂ ਬੇਨਤੀਆਂ ਮੇਰੀਆਂ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰੀਤ ਵੀਰ ਜੀ ਦਾ ਕਿ ਉਹਨਾਂ ਨੇ ਆਪਣੇ ਜੋਸ਼ੀਲੇ ਭਾਸ਼ਣ ਦੇ ਨਾਲ ਤੁਹਾਡੇ ਸਭ ਦੇ ਵਿੱਚ ਜੋਸ਼ ਭਰਿਆ। ਅਸਲ ਵਿੱਚ ਪਤਾ ਕੀ ਚੱਕਰ ਆ, ਅੱਜ ਪ੍ਰੀਤ ਵੀਰ ਜੀ ਨੂੰ ਕਹਿ ਰਹੇ ਸੀ ਨਾ ਕਿ ਫਲਾਣਾ ਬੰਦਾ ਗਾਲਾਂ ਕੱਢਦਾ ਸੀ ਤੇ ਇਕੱਠ ਵੇਖੋ ਉਹਨਾਂ ਦਾ। ਤਾਂ ਮੈਂ ਬੇਨਤੀ ਤੁਹਾਨੂੰ ਕਰ ਦਿਆਂ ਕਿ ਗੱਲ ਜਾਣੀ ਬਹੁਤ ਦੂਰ ਆ, ਚੁਭਣੀ ਬਹੁਤ ਆ, ਪਰ ਸੱਚ ਆ। ਸਿਆਣੇ ਕਹਿੰਦੇ ਗੰਦ ਤੇ ਮੱਖੀਆਂ ਜ਼ਿਆਦੀਆਂ ਬਹਿੰਦੀਆਂ ਤੇ ਫੁੱਲ ਤੇ ਭੰਵਰਾ ਕੋਈ ਕੋਈ ਬਹਿੰਦਾ। ਸਵੇਰੇ ਸਵੇਰੇ ਜਾ ਕੇ ਵੇਖਿਆ ਕਰੋ, ਮੰਡੀ ਦੇ ਵਿੱਚ ਗਾਜਰ ਮੂਲੀਆਂ ਲੈਣ ਵਾਲਿਆਂ ਦੀ ਭੀੜ ਲੱਗੀ ਹੁੰਦੀ ਹੈ ਤੇ ਸੁਨਿਆਰੇ ਦੀ ਦੁਕਾਨ ਤੇ ਉਹੀ ਚੜ੍ਹਦਾ ਜਿਹਦੇ ਕੋਲ ਚਾਰ ਦਮੜੇ ਆ, ਜਿਹਦੇ ਕੋਲ ਚਾਰ ਪੈਸੇ ਆ। ਹੀਰੇ ਕਦੇ ਵੀ ਸੜਕਾਂ ਤੇ ਬਹਿੰਦੇ ਚੰਗੇ ਨਹੀਂ ਲੱਗਦੇ। ਹੀਰੇ ਹਮੇਸ਼ਾ ਗੁਟਕੇ ਦੇ ਵਿੱਚ ਸਾਂਭ ਕੇ ਰੱਖਣੇ ਪੈਂਦੇ ਆ, ਇੱਜ਼ਤ ਨਾਲ ਸਤਿਕਾਰ ਕਰਨਾ ਪੈਂਦਾ ਵਾ। ਅੱਜ ਜਿੰਨੇ ਵੀ, ਅੱਜ ਤੇ ਮੈਂ ਤੁਹਾਨੂੰ ਕਹਿ ਰਿਹਾ ਨਾ, ਅੱਜ ਜਿੰਨੇ ਵੀ ਇੱਥੇ ਪਹੁੰਚੇ ਨੇ, ਸਿਰਫ ਬੁੱਧੀਜੀਵੀ ਭੈਣ ਭਰਾ ਪਹੁੰਚੇ ਆ, ਸਾਡੇ ਸਮਾਜ ਦੇ ਬੁੱਧੀਜੀਵੀ। ਜਿੱਦਣ ਕਿਤੇ ਇਕੱਠ ਹੋ ਗਿਆ ਨਾ, ਤੇ ਪ੍ਰੀਤ ਵੀਰ ਜੀ, ਤੁਹਾਡਾ ਇਹ ਉਲਾਂਭਾ ਇਹ ਕੌਮ ਨੇ ਲਾਹ ਦੇਣਾ, ਇਹ ਵਾਅਦਾ ਕਰਦਾ ਨਾਲ ਮੈਂ।
ਬੋਲੇ ਸੋ ਨਿਹਾਲ।
ਉਹ ਅਸੀਂ ਸੜਕਾਂ ਤੇ ਬਹਿਣ ਵਾਲੀ ਕੌਮ ਥੋੜ੍ਹਾ ਵਾ ਵੀ ਜਦੋਂ ਦਿਲ ਕੀਤਾ ਡੰਡੇ 'ਚ ਝੰਡਾ ਫਸਾ ਲਿਆ, ਜਦੋਂ ਦਿਲ ਕੀਤਾ ਬਨੈਣ ਲਾਹ ਕੇ ਨੰਗੇ ਹੋ ਗਏ। ਉਹ ਅਸੀਂ ਰਾਜ ਕਰਨ ਵਾਲੀ ਕੌਮ ਆ ਯਾਰ, ਅਸੀਂ ਰਾਜ ਕੀਤਾ ਹੈ। ਸਾਡੇ ਪੁਰਖਾਂ ਨੇ ਦਿੱਲੀ ਦੇ ਤਖਤ ਢਾਏ ਨੇ, ਘੋੜਿਆਂ ਦੇ ਪੂਛਾਂ ਨਾਲ ਬੰਨ੍ਹ ਬੰਨ੍ਹ ਲਿਆਂਦਾ ਵਾ। ਅੱਜ ਜਿਹੜੀ ਕੌਮ ਨੇ ਰਾਜ ਕੀਤਾ, ਦਿੱਲੀ ਸਾਹਮਣੇ ਤੁਸੀਂ ਨੰਗੇ ਹੋ ਟਸਨ ਕਰਦੇ ਹੋ ਚਾਰ ਰੋਟੀਆਂ ਕਰਕੇ। ਗੁਰਬਾਣੀ ਕਹਿੰਦੀ ਆ ਕਿ ਰੋਟੀਆਂ ਕਾਰਨ ਪੂਰੇ ਤਾਲ, ਸਿਰਫ ਢਿੱਡ ਕਰਕੇ। ਅਸੀਂ ਹੱਕ ਕਦੇ ਮੰਗੇ ਨਹੀਂ। ਗੁਰੂ ਸਾਹਿਬ ਕਹਿੰਦੇ ਆ, ਹੱਕ ਮੰਗਿਆਂ ਕਦੇ ਮੰਗੇ ਨਹੀਂ ਜਾਂਦੇ, ਹੱਕ ਖੋਹਣੇ ਪੈਂਦੇ ਆ। ਤਖਤ ਕਦੇ ਦਿੰਦਾ ਕੋਈ ਨਹੀਂ, ਤਖਤ ਮੱਲੇ ਜਾਂਦੇ ਆ। ਬਹੁਤ ਸਹਿ ਲਿਆ ਅਸੀਂ, ਬਹੁਤ ਸਭ ਕੁਝ ਕਰ ਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਭੈਣ ਭਰਾਵਾਂ ਨੇ, ਅੱਜ ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਅਹਿਮੀਅਤ ਨਹੀਂ ਹੈਗੀ, ਅੱਜ ਤੁਸੀਂ ਨਿਚੋੜ ਕੱਢਣਾ ਹੈ। ਆ ਮੀਡੀਆ ਬਾਹਰ ਤੁਹਾਡਾ ਵੇਟ ਕਰਦਾ ਪਿਆ। ਮੈਂ ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਟੇਜ ਦੇ ਲਾਗੇ ਲਾਗੇ ਆ ਜਾਓ। ਜਿਹੜੇ ਸਾਡੇ ਜਥੇਬੰਦੀਆਂ ਦੇ ਮੇਨ ਆਗੂ ਸਾਹਿਬਾਨ ਨੇ, ਐਡਵੋਕੇਟ ਸਾਹਿਬਾਨ ਨੇ, ਸਿਰਫ ਕਿਰਪਾ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਦੇ ਇੱਥੇ ਥੱਲੇ ਬੈਠ ਜਾਣ ਉੱਪਰ, ਤੇ ਮੀਡੀਆ ਨੂੰ ਵੀ ਸਾਰਾ ਕਹਿਣਾ ਕਿ ਮੀਡੀਆ ਅੰਦਰ ਆਵੇ ਮੇਰਾ ਭਰਾ, ਤੇ ਇਹਨਾਂ ਸਭ ਦੇ ਬਿਆਨ ਜਿਹੜੇ ਲੈ ਕੇ ਜਾਵੇ ਕਿ ਅੱਜ ਮੀਟਿੰਗ ਦੇ ਵਿੱਚ ਮੁੱਦਾ ਕੀ ਸੀ ਤੇ ਮੀਟਿੰਗ ਦਾ ਸਿਧਾਂਤ ਕੀ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਮਾਜ ਕੀ ਕਰੇਗਾ। ਜੇਕਰ ਸਾਡੇ ਭੈਣ ਭਰਾਵਾਂ ਦੇ ਉੱਪਰ ਤੁਸੀਂ ਇਦਾਂ ਧੱਕੇਸ਼ਾਹੀ ਕਰਦੇ ਹੋ, ਨਾ ਬੰਦ ਹੋਈ, ਤਾਂ ਸਾਨੂੰ ਫਿਰ ਬੰਦ ਕਰਨੀ ਆਉਣੀ ਪੈਂਦੀ ਆ। ਇਹ ਖਾਲਸਾ ਗੁਰੂ ਦਾ ਬੈਠਾ। ਇਹ ਭਰਾਵਾ ਜਿਨ੍ਹਾਂ ਨੂੰ ਇਹ ਕਹਿੰਦੇ ਨਾ ਕਈ ਵੀ ਇਹ ਸਿਰਫ ਜੀ ਉਹ ਭੰਗ ਪੀਣੇ ਆ ਤੇ ਉਹ ਅੱਜ ਇਹ ਆ, ਇਹ ਦਿਮਾਗ 'ਚੋਂ ਭੁਲੇਖਾ ਕੱਢ ਦੋ। ਕਿਸਾਨੀ ਮੋਰਚੇ ਦੇ ਵਿੱਚ ਇਹਨਾਂ ਨੇ ਹੀ ਉੱਥੇ ਪੂਰਾ ਵਾਹ ਵਾਹਿਆ ਸੀ। ਇੱਕੋ ਪੂਰੀ ਕਿਸਾਨੀ ਮੋਰਚੇ ਦੀ ਮਲਾਈ ਜਿਹਦੀ ਝੋਲੀ ਪਾਈ, ਉਹ ਆਪਣਾ ਭਰਾ ਜਗਜੀਤ ਜੱਗੀ ਸੀ। ਪੱਗ ਦੇ ਬਦਲੇ ਉਹਨੇ, ਮੈਂ ਕਹਿੰਦਾ, ਸਿਰ 'ਚ ਡਾਂਗਾਂ ਖਾ ਲਈਆਂ, ਪਰ ਪੱਗ ਛੱਡ ਕੇ ਨਹੀਂ ਆਇਆ। ਤੇ ਇੱਥੇ ਉਹਨਾਂ ਉੱਥੇ ਵੀ ਨਹੀਂ ਆਉਂਦਾ ਸੀ, ਮੇਰੀ ਪੱਗ ਲਾਹਤੀ, ਮੇਰੀ ਪੱਗ ਲਾਹਤੀ। ਵੀਡੀਓ ਵੇਖੇ ਸਾਰੇ ਨਾ ਤੁਸੀਂ? ਇਸ ਕਰਕੇ ਅਸੀਂ ਪੱਗ ਨੂੰ